ਬਾਗਬਾਨੀ ਦੇ ਸ਼ੌਕੀਨ ਦੋਸਤੋ, ਅੱਜ ਆਪਾਂ ਇੱਕ ਫਲਦਾਰ ਪੌਦਿਆਂ ਬਾਰੇ ਅਹਿਮ ਨੁਕਤਾ ਤੁਹਾਡੇ ਨਾਲ ਸਾਂਝਾ ਕਰਾਂਗੇ। ਆਮ ਤੌਰ ਦੇ ਉੱਤੇ ਜਿਹੜੇ ਅਸੀਂ ਘਰੇਲੂ ਬਗੀਚੇ ਵਿੱਚ ਫਲ ਲਾਏ ਹੁੰਦੇ ਨੇ ਤੇ ਦੋਸਤ ਪੁੱਛਦੇ ਨੇ ਕਿ ਜਿਹੜੇ ਪੌਦੇ ਲਾਏ ਸੀ ਉਹ ਵਧੀ ਜਾਂਦੇ, ਉਹਨਾਂ ਨੂੰ ਫਲ ਨਹੀਂ ਲੱਗਦਾ। ਜੇ ਫਲ ਲੱਗਦਾ ਤਾਂ ਉਹਦੇ ਵਿੱਚੋਂ ਬਹੁਤਾ ਡਿੱਗ ਪੈਂਦਾ ਤੇ ਜੇ ਕੋਈ ਸਿਰੇ ਚੜ੍ਹਦਾ ਤਾਂ ਉਸੇ ਤਰੀਕੇ ਨਾਲ ਪੱਕਦਾ ਨਹੀਂ। ਇਹਦੇ ਹੋਰ ਵੀ ਬਹੁਤ ਸਾਰੇ ਕਾਰਨ ਹੋ ਸਕਦੇ ਹੈ, ਪਰ ਸਭ ਤੋਂ ਵੱਡਾ ਕਾਰਨ ਇਹ ਹੁੰਦਾ ਕਿ ਉਹਨਾਂ ਨੂੰ ਅਸੀਂ ਸਹੀ ਤਰੀਕੇ ਨਾਲ ਪਹਿਲਾਂ ਕਿਸਮ ਦੀ ਚੋਣ ਨਹੀਂ ਕਰਦੇ ਤੇ ਉਸ ਤੋਂ ਬਾਅਦ ਉਹਦਾ ਪਾਲਣ ਪੋਸ਼ਣ ਸਹੀ ਨਹੀਂ ਹੁੰਦਾ। ਫਲਦਾਰ ਪੌਦੇ ਹਰ ਕੋਈ ਲਾਉਣਾ ਚਾਹੁੰਦਾ, ਪਰ ਇਸ ਦੇ ਪਾਲਣ ਪੋਸ਼ਣ ਲਈ ਖਾਸ ਧਿਆਨ ਦੇਣ ਦੀ ਲੋੜ ਪੈਂਦੀ ਹੈ। ਸਭ ਤੋਂ ਪਹਿਲੀ ਗੱਲ ਹੈ ਖਾਦ, ਜਿਹੜਾ ਇੱਕ ਅਹਿਮ ਨੁਕਤਾ ਤੁਹਾਡੇ ਨਾਲ ਮੈਂ ਸਾਂਝਾ ਕਰਨਾ। ਆਮ ਤੌਰ ਤੇ ਅਸੀਂ ਇਸ ਸਵਾਲ ਨਾਲ ਦੋ ਚਾਰ ਹੁੰਦੇ ਆ ਵੀ ਜਿਹੜੀ ਖਾਦ ਕਦੋਂ ਪਾਈ ਜਾਵੇ। ਫਲਦਾਰ ਪੌਦਿਆਂ ਨੂੰ ਜ਼ਿਆਦਾਤਰ ਖਾਦ ਜਿਹੜੀ ਹੈਗੀ ਅੱਜ ਕੱਲ੍ਹ ਉਹ ਦਸੰਬਰ ਦੀ ਰੁੱਤ ਵਿੱਚ ਪੈਂਦੀ ਹੈ, ਪਰ ਇਹ ਜ਼ਰੂਰੀ ਨਹੀਂ ਕਿ ਸਾਰੇ ਪੌਦਿਆਂ ਨੂੰ ਅਸੀਂ ਦਸੰਬਰ ਦੇ ਵਿੱਚ ਜਿਹੜੀ ਖਾਦ ਪਾਈਏ, ਖਾਸ ਤੌਰ ਤੇ ਰੂੜੀ ਦੀ ਖਾਦ। ਤੇ ਉਹ ਤੁਹਾਨੂੰ ਮੈਂ ਦੱਸ ਰਿਹਾ ਵੀ ਕਿਹੜੇ ਕਿਹੜੇ ਪੌਦਿਆਂ ਨੂੰ ਹੁਣ ਅਸੀਂ ਖਾਦ ਪਾ ਸਕਦੇ ਹਾਂ ਦਸੰਬਰ ਮਹੀਨੇ ਦੇ ਵਿੱਚ ਤੇ ਕਿਹੜਿਆਂ ਨੂੰ ਹਾਲੇ ਨਹੀਂ ਪਾਉਣੀ। ਸੋ ਲਿਸਟ ਮੇਰੇ ਸਾਹਮਣੇ ਹੈ, ਜਿਹੜੇ ਜਿਹੜੇ ਫਲਦਾਰ ਪੌਦੇ ਸਾਡੇ ਪੰਜਾਬ ਦੇ ਲਈ ਸਿਫਾਰਿਸ਼ ਕੀਤੀ ਜਾਂਦੇ ਹੈ, ਮੈਂ ਉਹ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਪਹਿਲਾਂ ਸਾਰੇ ਹੀ। ਉਹਦੇ ਵਿੱਚ ਹੈਗੇ ਜੀ ਸਾਡੇ ਕੋਲੇ ਨਿੰਬੂ ਜਾਤੀ, ਅਮਰੂਦ, ਅੰਬ, ਨਾਸ਼ਪਾਤੀ, ਬੇਰੀ, ਲੀਚੀ, ਆੜੂ ਤੇ ਅੰਗੂਰ ਹੋ ਗਏ, ਔਲਾ, ਅਲੂਚਾ, ਚੀਕੂ, ਅਨਾਰ, ਅੰਜੀਰ ਤੇ ਸੇਬ ਦੀਆਂ ਕਿਸਮਾਂ ਵੀ ਦਿੱਤੀਆਂ ਯੂਨੀਵਰਸਿਟੀ ਨੇ। ਸੋ ਇਹਨਾਂ ਵਿੱਚੋਂ ਸਿਰਫ ਜਿਹੜੇ ਜਿਹੜੇ ਪੌਦਿਆਂ ਨੂੰ ਅਸੀਂ ਦਸੰਬਰ ਦੇ ਵਿੱਚ ਖਾਦ ਪਾਉਣੀ ਹੈ, ਉਹ ਪੌਦੇ ਨੇ ਨਿੰਬੂ ਜਾਤੀ ਦੇ ਸਾਰੇ ਪੌਦੇ ਆ ਜੀ। ਤੇ ਉਸ ਤੋਂ ਬਾਅਦ ਨਾਸ਼ਪਾਤੀ ਹੈ, ਲੀਚੀ ਹੈ, ਆੜੂ ਹੋ ਗਿਆ ਤੇ ਅਲੂਚਾ ਹੈ, ਅਨਾਰ ਹੈ ਤੇ ਸੇਬ ਹੈ। ਸਿਰਫ ਇਹਨਾਂ ਪੌਦਿਆਂ ਨੂੰ ਹੁਣ ਅਸੀਂ ਦਸੰਬਰ ਦੇ ਵਿੱਚ ਖਾਦ ਪਾ ਸਕਦੇ ਹਾਂ। ਕੁਛ ਕੁ ਪੌਦੇ ਜਿਹੜੇ ਨੂੰ ਅਸੀਂ ਜਨਵਰੀ ਫਰਵਰੀ ਦੇ ਵਿੱਚ ਖਾਦ ਪਾਵਾਂਗੇ, ਕੁਛ ਕੁ ਨੂੰ ਮਈ ਦੇ ਵਿੱਚ ਪਾਵਾਂਗੇ। ਸੋ ਖਾਦ ਪਾਉਣ ਦਾ ਤਰੀਕਾ ਇਹ ਹੈ ਕਿ ਫਲਦਾਰ ਪੌਦੇ ਦੇ ਉੱਪਰ ਜਿੰਨਾ ਕੁ ਉੱਪਰ ਫਲ ਆਏ ਤੇ ਉੱਥੋਂ ਤੱਕ ਜਿਹੜਾ ਹਲਕੀ ਜਿਹੀ ਗੋਡੀ ਕਰ ਲਓ ਤੇ ਉਸ ਤੋਂ ਬਾਅਦ ਰੂੜੀ ਦੀ ਗਲੀ ਸੜੀ ਖਾਦ ਪਾਉਣੀ ਚਾਹੀਦੀ ਹੈ। ਜੇ ਕੱਚੀ ਖਾਦ ਹੋਵੇ ਤਾਂ ਉਹਦੇ ਨਾਲ ਸਿਉਂਕ ਪੈਣ ਦਾ ਡਰ ਰਹਿੰਦਾ। ਤੇ ਉਹ ਵੈਸੇ ਤਾਂ ਇਹ ਹੈ ਵੀ ਮਾਤਰਾ ਇਹਦੀ ਕਿੱਲੋਂ ਵਿੱਚ ਗਿਣੀ ਜਾਂਦੀ ਯੂਨੀਵਰਸਿਟੀ ਵੱਲੋਂ, ਪਰ ਤੁਸੀਂ ਇਹ ਮੰਨ ਕੇ ਚੱਲੋ ਵੀ ਜੇ ਇੱਕ ਸਾਲ ਦਾ ਪੌਦਾ ਤੁਹਾਡੇ ਕੋਲ, ਇੱਕ ਸਾਲ ਦਾ ਤਾਂ ਹੁੰਦਾ ਹੀ ਪਹਿਲਾਂ ਹੀ ਤੁਸੀਂ ਲਾਇਆ ਹੁੰਦਾ, ਤੇ ਦੂਸਰੇ ਸਾਲ ਜਾ ਕੇ ਅਸੀਂ ਫਲ ਪਾਉਂਦੇ ਹਾਂ, ਕੋਈ ਟੋਕਰਾ ਕੁ ਜਿਹੜੀ ਗਲੀ ਸੜੀ ਰੂੜੀ ਹੈ ਤੁਸੀਂ ਪਾ ਦਿਓ। ਤੇ ਜੇ 2 ਸਾਲ ਦਾ ਪੌਦਾ ਦੋ ਪਾ ਦਿਓ, ਜੇ 3 ਸਾਲ ਦਾ ਪੌਦਾ ਤਿੰਨ ਪਾ ਦਿਓ। ਤੇ ਫਿਰ ਉਹਨੂੰ ਚੰਗੀ ਤਰ੍ਹਾਂ ਉਹਦੇ ਵਿੱਚ ਦੁਬਾਰਾ ਗੋਡੀ ਕਰਕੇ ਮਿਲਾ ਕੇ ਉਸ ਉਪਰੰਤ ਉਸਨੂੰ ਪਾਣੀ ਜ਼ਰੂਰ ਦੇ ਦਿਓ।
ਸੋ ਹੁਣ ਸਮਾਂ ਹੈ, ਜੇ ਅਸੀਂ ਇਹੀ ਖਾਦ ਕਿਸੇ ਗਲਤ ਸਮੇਂ ਤੇ ਪਾਉਂਦੇ ਹਾਂ ਤਾਂ ਉਹਦੇ ਨਾਲ ਫਾਇਦੇ ਥਾਂ ਨੁਕਸਾਨ ਹੋ ਜਾਂਦਾ। ਕਈ ਵਾਰੀ ਪੌਦਾ ਜਿਹੜਾ ਉਹਨੂੰ ਫੁੱਲ ਲੱਗਣ ਵਾਲੇ ਹੁੰਦੇ ਆ ਤੇ ਅਸੀਂ ਖਾਦ ਪਾ ਦਿੰਦੇ ਹਾਂ ਵੀ ਇਹਨੂੰ ਫੁੱਲ ਚੰਗੇ ਲੱਗ ਜਾਣਗੇ, ਫਲ ਚੰਗਾ ਬਣ ਜਾਊਗਾ, ਤੇ ਉਹ ਫੁੱਲਾਂ ਵਾਲੇ ਪਾਸੋਂ ਜਿਹੜਾ ਉਹਦਾ ਧਿਆਨ ਹਟ ਜਾਂਦਾ ਤੇ ਫਿਰ ਉਹ ਫੁਟਾਰਾ ਲੈਣ ਲੱਗ ਜਾਂਦਾ। ਜਦੋਂ ਕੋਈ ਪੌਦਾ ਫੁਟਾਰਾ ਲੈਣ ਲੱਗ ਗਿਆ ਤਾਂ ਉਹ ਆਪਣੇ ਪੱਤਿਆਂ ਵਾਲੇ ਪਾਸੇ ਵਾਧਾ ਹੋਣਾ ਸ਼ੁਰੂ ਹੋ ਜਾਂਦਾ। ਉਸ ਦੇ ਨਾਲ ਪਹਿਲੀ ਗੱਲ ਤਾਂ ਬਹੁਤਾ ਫਲ ਬਣਦਾ ਨਹੀਂ, ਜਿਹੜਾ ਫਲ ਬਣਦਾ ਉਹ ਝੜ ਜਾਂਦਾ। ਇਸ ਕਰਕੇ ਇਹ ਜ਼ਰੂਰ ਦਾ ਖਿਆਲ ਰੱਖੋ ਕਿ ਜਿਹੜੀ ਅਸੀਂ ਨਾਈਟ੍ਰੋਜਨ ਪਾਉਣੀ ਹੈ, ਭਾਵੇਂ ਯੂਰੀਆ ਜਾਂ ਫਾਸਫੋਰਸ, DAP ਵਗੈਰਾ, ਉਹ ਵੀ ਤੁਸੀਂ ਇਸ ਸਮੇਂ ਉੱਤੇ ਪਾ ਸਕਦੇ ਹੋ। ਜੇ ਸਾਲ ਕੁ ਦਾ ਪੌਦਾ ਤੁਹਾਡੇ ਕੋਲੇ, 100-100 ਗ੍ਰਾਮ ਪਾ ਦਿਓ, ਨਾਲ ਪੋਟਾਸ਼ ਪਾ ਦਿਓ 50 ਗ੍ਰਾਮ, ਤਾਂ ਨਾਲ ਜਿਹੜੀ ਰੂੜੀ ਦੀ ਖਾਦ। ਤੇ ਇਹ ਬਿਲਕੁਲ ਢੁਕਵਾਂ ਸਮਾਂ ਹੈ, ਗਲੀ ਰੂੜੀ ਦੀ ਖਾਦ ਅਸੀਂ ਫਲਦਾਰ ਪੌਦਿਆਂ ਨੂੰ ਪਾ ਸਕਦੇ ਹਾਂ। ਉਮੀਦ ਹੈ ਤੁਹਾਨੂੰ ਇਹ ਨੁਕਤਾ ਢੁਕਵਾਂ ਲੱਗਿਆ ਹੋਵੇਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।